ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ Canada ਦੇ ਬਦਲੇ ਹੋਏ ਪ੍ਰੋਸੈਸਿੰਗ ਟਾਈਮ ਬਾਰੇ ਡਿਸਕਸ ਕਰਨਾ ਹੈ ਕਿ Canada ਦੇ ਲਈ ਜੇਕਰ ਤੁਸੀਂ ਫਾਈਲਿੰਗ ਕੀਤੀ ਹੈ ਤਾਂ ਤੁਹਾਨੂੰ ਕਿੰਨਾ ਸਮਾਂ ਲੱਗ ਸਕਦਾ ਹੈ, ਰਿਜ਼ਲਟ ਕਿੰਨੀ ਦੇਰ ਦੇ ਵਿੱਚ ਤੁਹਾਡਾ ਆਵੇਗਾ, ਕਿੰਨਾ ਵੇਟ ਕਰਨਾ ਪਵੇਗਾ। ਜੇਕਰ ਤੁਸੀਂ Canada ਦੇ ਲਈ ਵਿਜ਼ਟਰ Tourist Visa ਲਗਾਇਆ ਹੈ, ਵਰਕ ਪਰਮਿਟ ਇਨਸਾਈਡ ਜਾਂ ਆਊਟਸਾਈਡ Canada ਤੋਂ ਲਗਾਇਆ ਹੈ, ਐਕਸਟੈਂਸ਼ਨ ਅਪਲਾਈ ਕੀਤੀ ਹੈ ਭਾਵੇਂ Visitor Visa ਦੀ ਜਾਂ ਵਰਕ ਪਰਮਿਟ ਦੀ, ਜਾਂ ਸੁਪਰ Visa ਲਗਾਇਆ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ। ਜਾਂ ਸਟੱਡੀ ਪਰਮਿਟ ਲਗਾਇਆ ਹੈ ਤਾਂ ਵੀ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਇਹਨਾਂ ਵਾਸਤੇ ਕਰੰਟ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਹੈ ਤੇ ਪ੍ਰੈਕਟੀਕਲ ਟਾਈਮ ਕੀ ਚੱਲ ਰਿਹਾ ਤੇ ਆਫੀਸ਼ੀਅਲੀ ਟਾਈਮ ਜਿਹੜਾ ਹੈ ਉਹ ਕੀ ਦਿੱਤਾ ਹੋਇਆ ਹੈ ਐਸ ਪਰ canada dot C A ਦੇ ਹਿਸਾਬ ਦੇ ਨਾਲ। ਨਾਲ ਦੀ ਨਾਲ ਹੀ ਜੇਕਰ ਤੁਸੀਂ ਫਾਈਲਿੰਗ ਇੰਡੀਆ ਤੋਂ ਕੀਤੀ ਹੈ, ਬਹਿਰੀਨ ਤੋਂ ਕੀਤੀ ਹੈ, ਦੁਬਈ ਤੋਂ ਕੀਤੀ ਹੈ, ਆਸਟ੍ਰੇਲੀਆ, ਸਿੰਗਾਪੁਰ ਤੋਂ ਕੀਤੀ ਹੈ, ਯੂਕੇ ਤੋਂ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਜ਼ਰੂਰੀ ਹੋਣ ਵਾਲੀ ਹੈ, ਕਿਉਂਕਿ ਇਹਨਾਂ ਸਾਰੀਆਂ ਕੰਟਰੀਆਂ ਤੋਂ ਕਿੰਨਾ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ ਉਸ ਬਾਰੇ ਡਿਸਕਸ਼ਨ ਕਰਾਂਗੇ। ਨਾਲ ਦੀ ਨਾਲ ਐਕਸਟੈਂਸ਼ਨ ਬਾਰੇ ਵੀ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਨਾ ਹੈ ਤੇ Passport ਸਬਮਿਸ਼ਨ ਨੂੰ ਲੈ ਕੇ ਵੀ ਥੋੜੀ ਜਿਹੀ information ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਇੱਕਮਾਤਰ ਅਜਿਹਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਦੇ ਪ੍ਰੋਸੈਸਿੰਗ ਟਾਈਮ ਦੀ ਜਿਹੜੀ ਟਾਈਮਲਾਈਨ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਹੈ, ਇਹ ਦਰਅਸਲ ਉਹ ਪ੍ਰੋਸੈਸਿੰਗ ਟਾਈਮ ਹੈ ਜਾਂ ਇਹ ਉਹ ਟਾਈਮਲਾਈਨ ਹੈ ਜਿਹੜੀ ਆਫਟਰ Biometric ਜਿਹੜੀ ਹੈ ਕਾਊਂਟ ਹੋਣਗੇ ਇਹ ਦਿਨ ਜਿਹੜੇ ਤੁਹਾਡੇ ਨਾਲ ਡਿਸਕਸ ਕਰਨੇ ਆ। ਯਾਨੀ ਕਿ ਜੇਕਰ ਤੁਸੀਂ ਫਾਈਲ ਫਰੈਸ਼ ਅਪਲਾਈ ਕੀਤੀ ਹੈ ਤਾਂ ਜਦੋਂ ਤੁਹਾਡੇ Biometric ਹੋ ਜਾਂਦੇ ਆ ਉਦੋਂ ਤੋਂ ਤੁਹਾਡਾ ਪ੍ਰੋਸੈਸਿੰਗ ਟਾਈਮ ਕਾਊਂਟ ਹੋਵੇਗਾ। ਜੇਕਰ ਰਿਫਿਊਜ਼ਲ ਕੇਸ ਹੈ ਤੇ ਜਿਸ ਦਿਨ Biometric ਅਪਡੇਟ ਹੋ ਜਾਂਦੇ ਆ ਉਸ ਦਿਨ ਤੋਂ ਤੁਹਾਡਾ ਪ੍ਰੋਸੈਸਿੰਗ ਟਾਈਮ ਸ਼ੁਰੂ ਹੋਵੇਗਾ। ਇਹਦੇ ਵਿੱਚ ਬਿਜ਼ਨਸ ਡੇਜ਼ ਤੇ ਵਰਕਿੰਗ ਡੇਜ਼ ਕਾਊਂਟ ਹੁੰਦੇ ਆ, ਸੈਟਰਡੇ ਸੰਡੇ ਕਾਊਂਟ ਨਹੀਂ ਹੁੰਦੇ। ਤੁਹਾਨੂੰ ਕਲੀਅਰ ਕਰ ਦੇਵਾਂ ਇਸ ਚੀਜ਼ ਨੂੰ ਲੈ ਕੇ। ਸ਼ੁਰੂਆਤ Visitor ਵੀਜ਼ੇ ਤੋਂ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਇੰਡੀਆ ਦੀ ਕਿ ਇੰਡੀਆ ਤੋਂ ਕਰੰਟ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਕਿੰਨਾ ਚੱਲ ਰਿਹਾ ਹੈ, ਤਾਂ ਉਹ ਹੈ ਛਿਆਨਵੇਂ ਡੇਜ਼ ਦਾ, ਯਾਨੀ ਛਿਆਨਵੇਂ ਦਿਨ ਦੇ ਵਿੱਚ ਰਿਜ਼ਲਟ ਆ ਰਿਹਾ ਹੈ। ਪਰ ਜੇਕਰ ਔਨ ਐਵਰੇਜ ਜਾਈਏ, ਯਾਨੀ ਕਿ ਆਪਾਂ ਪ੍ਰੈਕਟੀਕਲੀ ਜਾਈਏ, ਇਹ ਤੁਹਾਨੂੰ ਜਿਹੜਾ ਦਿਖਾ ਰਿਹਾ ਉਹ ਆਫੀਸ਼ੀਅਲ ਵੈਬਸਾਈਟ ਦੇ ਹਿਸਾਬ ਦੇ ਨਾਲ ਦਿਖਾ ਰਿਹਾ, ਪਰ ਜੇਕਰ ਪ੍ਰੈਕਟੀਕਲੀ ਆਪਾਂ ਜਾਂਦੇ ਤਾਂ ਤਕਰੀਬਨ ਦੋ ਕੁ ਮਹੀਨੇ ਦੀ ਐਵਰੇਜ ਦੇ ਵਿੱਚ ਰਿਜ਼ਲਟ ਆ ਰਹੇ ਨੇ। ਪਹਿਲਾਂ ਨਾਲੋਂ ਪ੍ਰੋਸੈਸਿੰਗ ਫਾਸਟ ਹੋਈ ਹੈ। ਕਿਸੇ ਦੇ ਪੰਦਰਾਂ ਵੀਹ ਦਿਨ 'ਚ ਵੀ ਰਿਜ਼ਲਟ ਆ ਜਾਂਦਾ ਹੈ ਤੇ ਕਿਸੇ ਦੇ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਵੀ ਲੱਗ ਰਹੇ ਆ। ਹੁਣ ਕਮੈਂਟ ਕਰਕੇ ਨਾ ਕਿਉਂਕਿ ਸਾਡੇ ਤੇ ਚਾਰ ਮਹੀਨੇ ਤੋਂ ਪੈਂਡਿੰਗ ਹੈ। ਕੋਈ ਕੋਈ ਕੇਸ ਇੱਦਾਂ ਦਾ ਹੈਗਾ ਹੈ ਜਿਹੜੇ ਕਾਫੀ ਲੰਮੇ ਟਾਈਮ ਤੋਂ ਪੈਂਡਿੰਗ ਹੈਗੇ ਆ, ਤਕਰੀਬਨ ਵੀਹ ਪਰਸੈਂਟ ਕੇਸ ਹੀ ਅਜਿਹੇ ਨੇ। ਸੋ ਜਿਨ੍ਹਾਂ ਦਾ ਵੀ ਡਿਲੇ ਹੋ ਰਿਹਾ ਉਹ ਵੈਬ ਫਾਰਮ ਵਗੈਰਾ ਰੇਜ਼ ਕਰਨ ਜੇਕਰ ਛਿਆਨਵੇਂ ਡੇਜ਼ ਤੋਂ ਜ਼ਿਆਦਾ ਤੁਹਾਡਾ ਪ੍ਰੋਸੈਸਿੰਗ ਟਾਈਮ ਹੋ ਚੁੱਕਾ ਹੈ ਤੁਹਾਡੇ ਹਿਸਾਬ ਦੇ ਨਾਲ। ਪਾਕਿਸਤਾਨ ਤੋਂ ਸੋਲਾਂ ਡੇਜ਼ ਦਾ ਟਾਈਮ ਸ਼ੋ ਕਰ ਰਿਹਾ, ਉੱਨੀ ਦਿਨ ਦਾ ਟਾਈਮ ਯੂ ਏ ਈ ਯਾਨੀ ਦੁਬਈ ਤੋਂ, ਯੂਕੇ ਤੋਂ ਤਿੰਨ ਸੌ ਉਣਹੱਤਰ ਦਿਨ ਦਾ ਟਾਈਮ, ਆਸਟ੍ਰੇਲੀਆ ਤੋਂ ਤੇਰਾਂ ਦਿਨ ਦਾ ਟਾਈਮ ਤੇ ਬਿਆਲੀ ਦਿਨ ਦਾ ਟਾਈਮ ਸ਼ੋ ਕਰ ਰਿਹਾ ਹੈ ਸਿੰਗਾਪੁਰ ਤੋਂ ਐਜ਼ ਪਰ canada dot C A, ਤੇ ਬਵੰਜਾ ਦਿਨ ਦਾ ਟਾਈਮ ਯਾਨੀ ਬਵੰਜਾ ਡੇਜ਼ ਦਾ ਟਾਈਮ ਜਿਹੜਾ ਹੈ ਉਹ ਬਹਿਰੀਨ ਤੋਂ ਸ਼ੋਅ ਕਰ ਰਿਹਾ, ਜੇਕਰ ਤੁਸੀਂ Visitor Visa ਦੇ ਲਈ ਫਾਈਲਿੰਗ ਕੀਤੀ ਹੈਗੀ ਹੈ। ਚਲੋ, ਉਸ ਤੋਂ ਬਾਅਦ ਆਪਾਂ ਆ ਜਾਂਦੇ ਵਰਕ ਪਰਮਿਟ ਦੇ ਕੇਸ ਦੇ ਵਿੱਚ। ਵਰਕ ਪਰਮਿਟ ਜੇਕਰ ਤੁਸੀਂ ਆਊਟਸਾਈਡ Canada ਤੋਂ ਲਗਾਉਂਦੇ ਹੋ, ਯਾਨੀ ਕਿ ਜੇਕਰ ਤੁਸੀਂ ਇੰਡੀਆ ਤੋਂ ਲਗਾਉਂਦੇ ਹੋ ਜਾਂ ਹੋਰ ਕਿਸੇ ਕੰਟਰੀ ਤੋਂ ਲਗਾਉਂਦੇ ਹੋ ਪਰ Canada ਦੇ ਅੰਦਰ ਰਹਿ ਕੇ ਲਗਾਉਂਦੇ, ਤਾਂ ਵੀਹ ਵੀਕ ਦਾ ਟਾਈਮ ਲੱਗ ਸਕਦਾ ਹੈ ਤੁਹਾਨੂੰ। ਯਾਨੀ ਕਿ ਜਿਹੜੇ ਪ੍ਰਾਇਓਰਟਾਈਜ਼ ਸੈਕਟਰ ਨੇ ਉਹ ਥੋੜਾ ਜਲਦੀ ਆ ਸਕਦਾ ਉਹਨਾਂ ਦਾ ਰਿਜ਼ਲਟ, ਅਦਰਵਾਈਜ਼ ਵੀਹ ਵੀਕ ਤੋਂ ਜ਼ਿਆਦਾ ਦਾ ਵੀ ਟਾਈਮ ਲੱਗ ਸਕਦਾ ਹੈ। ਸੋ ਜੇਕਰ ਤੁਸੀਂ ਵਰਕ ਪਰਮਿਟ ਦੇ ਲਈ ਫਾਈਲ ਲਗਾਈ ਹੈ ਤਾਂ ਵੀਹ ਵੀਕ ਤੱਕ ਤੁਹਾਨੂੰ ਟਾਈਮ ਕਾਊਂਟ ਕਰਕੇ ਚੱਲਣਾ ਚਾਹੀਦਾ, ਉਸ ਤੋਂ ਪਹਿਲਾਂ ਵੈਬ ਫਾਰਮ ਰੇਜ਼ ਨਹੀਂ ਕਰਨਾ ਚਾਹੀਦਾ। ਤੇ ਜੇਕਰ ਔਨ ਪ੍ਰੈਕਟੀਕਲ ਜਾਂਦੇ ਆ ਤਾਂ ਤਕਰੀਬਨ ਢਾਈ ਤਿੰਨ ਮਹੀਨੇ ਦੇ ਵਿੱਚ ਰਿਜ਼ਲਟ ਆ ਰਹੇ ਨੇ, ਐਜ਼ ਪਰ ਐਵਰੇਜ ਗੱਲ ਕਰ ਰਹੇ ਹਾਂ ਆਪਾਂ। ਕਿਸੇ ਕਿਸੇ ਸੂਰਤ ਦੇ ਵਿੱਚ ਰਿਜ਼ਲਟ ਜਿਹੜੇ ਉਹ ਕਾਫੀ ਜ਼ਿਆਦਾ ਡਿਲੇ ਵੀ ਹੋ ਜਾਂਦੇ ਆ। ਸੋ ਜੇਕਰ ਤੁਹਾਡਾ ਰਿਜ਼ਲਟ ਸੱਤ ਅੱਠ ਮਹੀਨੇ ਤੋਂ ਪੈਂਡਿੰਗ ਆ ਤਾਂ ਵੈਬ ਫਾਰਮ ਰੇਜ਼ ਕਰੋ, ਤੇ ਜੇਕਰ ਬਹੁਤ ਹੀ ਜ਼ਿਆਦਾ ਟਾਈਮ ਹੋ ਗਿਆ, ਜਿਵੇਂ ਮੰਨ ਲਿਆ ਕੋਈ ਸਾਲ ਡੇਢ ਸਾਲ ਤੋਂ ਬੈਠਾ, ਇਦਾਂ ਦੀਆਂ ਵੀ ਕੁਐਰੀਜ਼ ਆਉਂਦੀਆਂ ਨੇ, ਤਾਂ ਭਾਈ ਉਹਨਾਂ ਨੂੰ ਫਾਈਲ ਵਿਡਰੋ ਕਰਕੇ ਦੁਬਾਰਾ ਲਾ ਲੈਣੀ ਚਾਹੀਦੀ ਹੈ। ਪਰ ਚੈੱਕ ਕਰ ਲੈਣਾ ਕਿ ਕੀ ਤੁਸੀਂ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ। ਜੇ ਨਹੀਂ ਕਰਦੇ ਤਾਂ ਉਸ ਫਾਈਲ ਤੇ ਹੀ ਕੰਮ ਹੁੰਦਾ ਰਹਿਣ ਦਿਓ, ਨਵੀਂ ਫਾਈਲ ਨਾ ਲਗਾਓ, ਕਿਉਂਕਿ ਨਵੇਂ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਵਿੱਚ ਹੋ ਸਕਦਾ ਤੁਸੀਂ ਫਿੱਟ ਨਾ ਬੈਠੋ ਤੇ ਪੁਰਾਣੇ ਵਾਲੇ ਤੇ ਹੋ ਸਕਦਾ ਤੁਹਾਡਾ ਪੋਜ਼ਿਟਿਵ ਰਿਜ਼ਲਟ ਆ ਜਾਵੇ। ਉਹ ਤੋਂ ਬਾਅਦ ਨੌਂ ਵੀਕ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਹੈ ਪਾਕਿਸਤਾਨ ਤੋਂ, ਗਿਆਰਾਂ ਵੀਕ ਦਾ ਟਾਈਮ ਦੁਬਈ ਤੋਂ, ਉੱਨੀ ਵੀਕ ਦਾ ਟਾਈਮ ਯੂਕੇ ਤੋਂ, ਤੇ ਸਿੰਗਾਪੁਰ ਤੋਂ ਬਾਰਾਂ ਵੀਕ ਦਾ ਟਾਈਮ ਲੱਗ ਰਿਹਾ ਹੈ, ਤੇ ਅੱਠ ਵੀਕ ਦਾ ਟਾਈਮ ਆਸਟ੍ਰੇਲੀਆ ਤੋਂ ਲੱਗ ਰਿਹਾ ਹੈ। ਇਹ ਜਿਹੜਾ ਪ੍ਰੋਸੈਸਿੰਗ ਟਾਈਮ ਕਹਿ ਰਿਹਾ, ਇਹ ਵਰਕ ਪਰਮਿਟ ਦਾ ਹੈਗਾ। ਤੇ ਜੇਕਰ ਵਰਕ ਪਰਮਿਟ ਐਕਸਟੈਂਸ਼ਨ ਦੀ ਗੱਲ ਕੀਤੀ ਜਾਵੇ, ਜੇਕਰ ਯਾਨੀ ਕਿ ਤੁਸੀਂ ਇਨਸਾਈਡ Canada ਤੋਂ ਵਰਕ ਪਰਮਿਟ ਅਪਲਾਈ ਕਰਦੇ ਹੋ ਜਾਂ ਫਿਰ ਵਰਕ ਪਰਮਿਟ ਦੀ ਐਕਸਟੈਂਸ਼ਨ ਪਾਉਂਦੇ ਹੋ, ਤਾਂ ਇੱਕ ਸੌ ਬਾਰਾਂ ਦਿਨ ਦਾ ਟਾਈਮ ਜਿਹੜਾ ਉਹ ਤੁਹਾਨੂੰ ਲੱਗ ਸਕਦਾ ਹੈਗਾ, ਯਾਨੀ ਕਿ ਤਕਰੀਬਨ ਤਿੰਨ ਕੁ ਮਹੀਨੇ ਦੇ ਵਿੱਚ ਜਾਂ ਚਾਰ ਮਹੀਨੇ ਦੇ ਵਿੱਚ ਜਿਹੜਾ ਉਹ ਰਿਜ਼ਲਟ ਆ ਜਾਂਦਾ ਹੈ। ਤਕਰੀਬਨ ਤਿੰਨ ਕੁ ਮਹੀਨੇ ਦਾ ਔਨ ਐਵਰੇਜ ਟਾਈਮ ਲੱਗਦਾ ਐਕਸਟੈਂਸ਼ਨ ਦੇ ਕੇਸ ਦੇ ਵਿੱਚ, ਜੇਕਰ ਤੁਸੀਂ ਪੀ ਜੀ ਡਬਲਯੂ ਪੀ ਅਪਲਾਈ ਕੀਤਾ, ਯਾਨੀ post graduate work permit apply ਕੀਤਾ, ਜਾਂ ਫਿਰ ਤੁਸੀਂ ਐਕਸਟੈਂਸ਼ਨ ਪਾਈ ਹੈਗੀ ਹੈ ਆਪਣੇ ਵਰਕ ਪਰਮਿਟ ਦੀ ਇਨਸਾਈਡ Canada ਤੋਂ। ਜੇਕਰ Visitor Visa ਦੀ ਐਕਸਟੈਂਸ਼ਨ ਪਾਈ ਹੈ ਤਾਂ ਇੱਕ ਸੌ ਸੋਲਾਂ ਦਿਨ ਦਾ ਟਾਈਮ ਲੱਗ ਸਕਦਾ, ਕਿਉਂਕਿ Visitor Visa ਦੀ ਐਕਸਟੈਂਸ਼ਨ, ਜਿਵੇਂ ਮੰਨ ਲਾ ਕੋਈ Canada ਗਿਆ, ਉਹਨੇ ਛੇ ਮਹੀਨੇ ਤੋਂ ਜ਼ਿਆਦਾ ਸਟੇ ਕਰਨਾ ਤਾਂ ਉਹਨੇ ਐਕਸਟੈਂਸ਼ਨ ਅਪਲਾਈ ਕੀਤੀ, ਤਾਂ ਉਸ ਕੰਡੀਸ਼ਨ ਦੇ ਵਿੱਚ ਇੱਕ ਸੌ ਸੋਲਾਂ ਦਿਨ ਦਾ ਟਾਈਮ ਜਿਹੜਾ ਉਹ ਲੱਗਦਾ ਹੈ ਵਰਕ ਪਰਮਿਟ ਐਕਸਟੈਂਸ਼ਨ ਦੇ ਕੇਸ ਦੇ ਵਿੱਚ। ਔਨ ਐਵਰੇਜ ਗੱਲ ਕਰੀਏ ਤਕਰੀਬਨ ਤਿੰਨ ਕੁ ਮਹੀਨੇ ਦਾ ਟਾਈਮ ਜਿਹੜਾ ਉਹ ਲੱਗ ਰਿਹਾ, ਕਿਸੇ ਕਿਸੇ ਦਾ ਡਿਲੇ ਵੀ ਹੁੰਦਾ ਤੇ ਕਿਸੇ ਦਾ ਦੋ ਮਹੀਨੇ 'ਚ ਵੀ ਐਕਸੈਪਟ ਹੋ ਜਾਂਦਾ ਹੈ। ਚਲੋ ਜੀ, ਹੁਣ ਆਪਾਂ ਆ ਜਾਂਦੇ ਸਟੱਡੀ ਪਰਮਿਟ ਤੇ। ਇੱਕ ਸੌ ਬਾਰਾਂ ਦਿਨ ਦਾ ਸਟੱਡੀ ਦਾ ਜਿਹੜਾ ਟਾਈਮ ਹੈ ਉਹ ਲੱਗ ਰਿਹਾ ਹੈ, ਤੇ ਜੇਕਰ ਇੱਕ ਸੌ ਬਾਰਾਂ ਦਿਨ ਦਾ ਟਾਈਮ ਜਿਹੜਾ ਉਹ ਸਟੱਡੀ ਪਰਮਿਟ ਐਕਸਟੈਂਸ਼ਨ ਦਾ ਲੱਗ ਰਿਹਾ ਹੈ, ਜੇਕਰ ਤੁਸੀਂ ਇਨਸਾਈਡ Canada ਤੋਂ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕੀਤਾ ਹੈਗਾ।
ਯਾਨੀ ਕਿ ਤਿੰਨ ਕੁ ਮਹੀਨੇ ਦਾ ਇਹਦਾ ਵੀ ਔਨ ਐਵਰੇਜ ਟਾਈਮ ਆਪਾਂ ਮੰਨ ਕੇ ਚੱਲਦੇ ਹਾਂ। ਉਸ ਤੋਂ ਬਾਅਦ ਆਏ ਨੇ ਸਟੱਡੀ ਪਰਮਿਟ। ਜੇਕਰ ਤੁਸੀਂ ਇੰਡੀਆ ਤੋਂ ਅਪਲਾਈ ਕੀਤਾ ਹੈ ਤਾਂ ਪੰਦਰਾਂ ਵੀਕ ਤੱਕ ਵੇਟ ਕਰਨਾ ਪੈ ਸਕਦਾ ਤੇ ਅੱਠ ਵੀਕ ਦਾ ਟਾਈਮ ਜਿਹੜਾ ਉਹ ਪਾਕਿਸਤਾਨ ਤੋਂ ਲੱਗ ਰਿਹਾ, ਪਰ ਪ੍ਰੈਕਟੀਕਲੀ ਤਕਰੀਬਨ ਮਹੀਨੇ ਡੇਢ ਮਹੀਨੇ ਦੇ ਵਿੱਚ ਰਿਜ਼ਲਟ ਤੁਹਾਡਾ ਸਟੱਡੀ ਪਰਮਿਟ ਦਾ ਆ ਰਿਹਾ ਹੈਗਾ, ਜੇਕਰ ਇੰਡੀਆ ਤੋਂ ਅਪਲਾਈ ਕੀਤਾ ਹੈ। ਸੁਪਰ Visa ਦੇ ਕੇਸ ਦੇ ਵਿੱਚ ਇੰਡੀਆ ਤੋਂ ਇੱਕ ਸੌ ਸਤਾਈ ਦਿਨ ਦਾ ਪ੍ਰੋਸੈਸਿੰਗ ਟਾਈਮ ਹੈ ਤੇ ਅਠਾਸੀ ਦਿਨ ਦਾ ਪ੍ਰੋਸੈਸਿੰਗ ਟਾਈਮ ਪਾਕਿਸਤਾਨ ਤੋਂ। ਜੇਕਰ ਤੁਹਾਨੂੰ ਰੀ ਮੈਡੀਕਲ ਵਗੈਰਾ ਦੀ ਰਿਕੁਐਸਟ ਨਹੀਂ ਆ ਜਾਂਦੀ ਕਿ ਭਈ ਮੈਡੀਕਲ ਸਾਨੂੰ ਦੁਬਾਰਾ ਦਿਓ, ਕੋਈ ਮੈਡੀਕਲ 'ਚ ਇਸ਼ੂ ਨਹੀਂ ਆ ਜਾਂਦਾ, ਤਾਂ ਮੋਸਟ ਪ੍ਰੋਬਬਲੀ ਤੁਹਾਡਾ ਰਿਜ਼ਲਟ ਜਿਹੜਾ ਉਹ ਤਿੰਨ ਤੋਂ ਸਾਢੇ ਤਿੰਨ ਮਹੀਨੇ ਦੇ ਵਿੱਚ ਮਿਲ ਜਾਂਦਾ ਹੈ, ਜਿਹੜਾ ਹੈ ਸੁਪਰ Visa ਦਾ। ਸੋ ਇਹ ਸੀ ਗਿਆ ਐਕਸਟੈਂਸ਼ਨ ਤੇ ਕਰੰਟ ਪ੍ਰੋਸੈਸਿੰਗ ਟਾਈਮ। ਹੁਣ ਇੱਕ Passport ਸਬਮਿਸ਼ਨ ਨੂੰ ਲੈ ਕੇ ਗੱਲ ਕਰਨੀ ਹੈ ਕਿ ਵੀ Passport ਸਬਮਿਸ਼ਨ ਦੀ ਵੀ ਬਹੁਤ ਵੱਡੇ ਲੈਵਲ ਦੇ ਉੱਤੇ ਕੁਐਰੀ ਆਉਂਦੀ ਹੈ ਕਿ ਵੀ ਉਹਨੂੰ ਕਿੰਨਾ ਟਾਈਮ ਲੱਗ ਰਿਹਾ, ਉਹਦੀ ਟਾਈਮਲਾਈਨ ਕੀ ਚੱਲ ਰਹੀ ਹੈ। ਤਾਂ ਤਕਰੀਬਨ ਔਨ ਐਵਰੇਜ ਵੀਹ ਕੁ ਦਿਨ ਦਾ ਟਾਈਮ ਲੱਗ ਰਿਹਾ, ਕਿਸੇ ਦਾ ਪੰਦਰਾਂ ਦਿਨ ਦੇ ਵਿੱਚ ਜਾਂ ਅਠਾਰਾਂ ਦਿਨ ਦੇ ਵਿੱਚ ਆ ਜਾਂਦਾ ਤੇ ਕਿਸੇ ਦਾ ਮਹੀਨੇ ਤੱਕ ਵੀ ਟਾਈਮ ਲੱਗ ਜਾਂਦਾ ਹੈਗਾ। ਸੋ ਬਿਲਕੁਲ ਵੀ ਪੈਨਿਕ ਨਹੀਂ ਹੋਣਾ ਜੇਕਰ Passport ਜਮ੍ਹਾਂ ਕੀਤਾ ਜ਼ਿਆਦਾ ਟਾਈਮ ਲੱਗ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਡਿਪਲੋਮੈਟਿਕ ਚੇਂਜਸ ਹੋਏ, ਉਹਦਾ ਕਰਕੇ ਸਟੈਂਪਿੰਗ ਨੂੰ ਥੋੜਾ ਵੱਧ ਸਮਾਂ ਲੱਗ ਰਿਹਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ।